ਦੇਖੋ, ਜਿਵੇਂ ਆਪਾਂ ਗੱਲ ਕੀਤੀ ਸੀ ਨਾ, ਸੋਸ਼ੋ ਪੋਲੀਟੀਕਲ ਐਂਡ ਇਕਨੋਮਿਕਲ ਜਿਹੜੀਆਂ ਚੀਜ਼ਾਂ ਇਨਵੋਲਵ ਹੁੰਦੀਆਂ ਇਹਦੇ 'ਚ, ਹੁਣ ਇਹਦੇ ਪੋਲੀਟੀਕਲ ਮੈਟਰ ਆ ਜਾਂਦਾ।
ਹੂੰ
ਹੁਣ ਹਰ ਏਰੀਏ ਦਾ ਕਿਸਾਨ, ਉਹਦੀ ਨੇਚਰ ਡਰਿਵਨ ਬਾਏ ਸਮ ਉਹਦੀਆਂ ਮਤਲਬ ਪਿਤਾ ਪੁਰਖਿਆਂ ਤੇ, ਮਤਲਬ ਜਿਵੇਂ ਆਪਾਂ ਕਹਿ ਲਈਏ ਸੰਗਰੂਰ ਬਰਨਾਲਾ ਜਿਹੜੀ ਸਾਈਡ ਹੈ, ਕਿਸੇ ਨੂੰ ਇਹ ਦੁੱਖ ਨਹੀਂ ਹੋਣਾ ਚਾਹੀਦਾ ਮੈਂ ਗੱਲ ਕਰ ਰਿਹਾ, ਆਮ ਹੀ ਆਪਾਂ ਗੱਲਾਂ ਕਰ ਵੀ ਕਾਮਰੇਡਾਂ ਦਾ ਜ਼ਿਲ੍ਹਾ ਹੈ।
ਹੂੰ ਹੂੰ ਹੂੰ
ਉੱਥੇ ਮਤਲਬ ਉੱਥੇ ਨੈਕਸਲਾਈਟ ਵੀ ਬੜੇ ਕਿਸੇ ਵੇਲੇ, ਚਲੋ don't mind it, ਆਪਾਂ ਇਤਿਹਾਸ ਦੱਸਦਾ ਆਪਾਂ ਨੂੰ। ਉਹ ਹੁਣ ਵੀ ਤੁਸੀਂ ਦੇਖੋਗੇ ਜਿਹੜੇ ਜ਼ਿਲ੍ਹਾ ਸੰਗਰੂਰ ਬਰਨਾਲਾ ਸਾਈਡ ਦੇ ਕਿਸਾਨ, ਉਹ ਥੋੜ੍ਹੇ ਜਿਹੇ ਬਾਗੀ ਪ੍ਰਵਿਰਤੀ ਕਹਿ ਸਕਦੇ ਹਾਂ ਵੀ, ਯੈਸ ਇਹੀ ਕਹਿ ਸਕਦੇ ਹਾਂ ਮੇਨਲੀ।
ਬਾਗੀ ਪ੍ਰਵਿਰਤੀ ਦੇ। ਨਹੀਂ, ਤੁਸੀਂ ਕਿਤੇ ਸਰਕਾਰ ਦੀ ਗੱਲ ਨਹੀਂ ਕਰਨਾ ਚਾਹੁੰਦੇ ਤਾਂ ਨਹੀਂ ਕਹਿ ਰਹੇ, ਕਿਉਂਕਿ ਮੈਨੂੰ ਜੋ ਮੇਰੇ ਕੋਲ ਉਹ ਸੀ ਕਿ ਉੱਥੇ ਤਾਂ ਗੁਰਦੁਆਰਿਆਂ 'ਚ ਵੀ ਅਨਾਉਂਸ ਕੀਤਾ ਗਿਆ ਹੈ ਕਿ ਸ਼ਾਮੀ 4 ਵਜੇ ਤੋਂ ਬਾਅਦ ਤੁਸੀਂ ਅੱਗ ਲਾ ਦਿਓ, ਹੁਣ ਨਹੀਂ ਫੜੀ ਜਾਊਗੀ।
ਜਿਹੜੇ ਕੇਸਿਸ ਹੋ ਰਹੇ ਨੇ ਉਹ ਹੋ ਰਹੇ ਨੇ ਅਣਪਛਾਤੇ ਵਿਅਕਤੀਆਂ ਦੇ, FIRs ਹੋ ਰਹੀਆਂ ਨਾ।
ਹੂੰ
FIR ਦਾ ਜਦੋਂ ਆਪਾਂ ਪੜ੍ਹਦੇ ਹਾਂ ਅਣਪਛਾਤੇ ਵਿਅਕਤੀ ਦੇ ਖਿਲਾਫ, ਹੌਲੀ ਹੌਲੀ ਇਹਨੇ ਉੱਥੇ ਕਿਸਾਨਾਂ ਦੇ ਨਾਮ ਪੈਣ ਲੱਗ ਜਾਣੇ ਆ, ਜਿਹੜਾ ਕਿ ਆਪਾਂ ਕਾਹਦੇ ਲਈ ਇਸ ਚੀਜ਼ ਨੂੰ ਯਾਰ, ਨਾਲੇ ਤਾਂ ਆਪਾਂ ਨੁਕਸਾਨ ਕਰ ਰਹੇ ਹਾਂ ਆਪਣਾ ਮਿੱਟੀ ਦਾ।
ਹੂੰ ਹੂੰ
ਇਹ ਜਦੋਂ ਅਸੀਂ ਛੋਟੇ ਹੁੰਦੇ ਸੀ, ਤੁਸੀਂ ਛੋਟੇ ਹੁੰਦੇ ਸੀ, ਆਪਾਂ ਤਵੀਆਂ ਨਾਲ, ਮੈਂ ਖੁਦ ਦੇਖਿਆ ਇਹ ਤਵੀਆਂ ਨਾਲ ਝੋਨੇ ਦੀ ਪਰਾਲੀ ਵਾਹ ਹੁੰਦੇ ਸੀ ਖੇਤਾਂ 'ਚ।
ਹੂੰ ਹੂੰ
ਮਸਲਾ ਕੀ ਹੈ, ਚਾਰ ਗੇੜੇ ਲਾਉਣੇ ਪੈਂਦੇ ਆ, ਪਰ ਚਾਰ ਗੇੜਿਆਂ 'ਚ ਡੀਜ਼ਲ ਲੱਗਦਾ ਠੋਕ ਕੇ।
ਹੂੰ ਹੂੰ
ਇਹ ਕਿਸਾਨ ਦਾ ਹੱਥ, ਕਿਸਾਨ ਨੂੰ ਮੈਂ ਕਹਿੰਦਾ ਅੱਜ ਵੀ ਸਰਕਾਰ ਨੂੰ ਕਿਸਾਨ ਦਾ ਹੱਥ ਫੜਨਾ ਚਾਹੀਦਾ, ਉਹਨੂੰ ਕੁਛ ਨਾ ਕੁਛ ਦੇਣਾ ਚਾਹੀਦਾ ਵੀ ਆਹ ਲੈ ਭਾਈ, ਵੀ ਆਹ ਤੈਨੂੰ ਇੰਨੇ ਪੈਸੇ ਸਿਰਫ ਤੇਰੇ ਫੀਲਡ ਆਪਰੇਸ਼ਨ ਦੇ ਦਿੱਤੇ ਨੇ, ਵੀ ਜਿਹੜੇ ਤੂੰ ਖੇਤਾਂ ਦੇ ਵਿੱਚ ਆਪਦੀਆਂ ਤਵੀਆਂ ਚਲਾਏਂਗਾ, ਕੋਈ ਵੀ ਮਸ਼ੀਨਰੀ ਚਲਾਏਂਗਾ ਜਾਂ ਕਿਰਾਏ ਤੇ ਲਿਆਏਂਗਾ, ਜਿੱਥੋਂ ਮਰਜ਼ੀ ਲਿਆਏਂਗਾ, ਇੰਨੇ ਪੈਸੇ ਤੈਨੂੰ ਦੇਤੇ, ਹੁਣ ਤੇਰੇ ਅੱਗ ਨਾ ਲੱਗੇ।
ਹੂੰ ਹੂੰ
ਫੇਰ ਤਾਂ ਹਿੱਕ ਠੋਕ ਕੇ ਜਾਵਾਂਗੇ ਕਿਸਾਨ ਦੇ ਖੇਤਾਂ 'ਚ ਵੀ ਕਿਵੇਂ ਯਾਰ ਹੁਣ ਪੈਸੇ ਲੈ ਕੇ ਵੀ ਅੱਗ ਲਾਈ ਜਾਂਦਾ, ਇਹ ਕੀ ਤੇਰੀ ਗੱਲ।
ਹੂੰ ਹੂੰ ਹੂੰ
ਪਰ ਇਹ ਬੋਨਸ ਦੇ ਰੂਪ ਦੇ ਇਹ ਸੈਂਟਰ ਗੌਰਮੈਂਟ ਨੂੰ ਦੇਖਣਾ ਚਾਹੀਦਾ ਕਿ ਮੈਂ ਹਾਂ, ਇੱਕ 100 ਰੁਪੀਸ ਪਰ ਕੁਆਂਟਲ ਬੋਨਸ ਹੀ ਅਨਾਉਂਸ ਕਰ ਦਿਓ, ਬਰੈਕਟ 'ਚ ਪਾ ਦਿਓ ਵੀ ਆਹ ਬੋਨਸ ਹੈ, ਵੀ ਜਿਹਨੇ 34 ਕੁਆਂਟਲ ਕਰ ਲਏ ਉਹਨੂੰ 3400 ਰੁਪਇਆ, ਜਿਹਨੇ 30 ਕੁਆਂਟਲ ਕਰ ਲਏ ਉਹਨੂੰ 3000 ਰੁਪਇਆ, ਬੜਾ ਖੁਸ਼ ਹੋ ਜੂ ਕਿਸਾਨ।
ਪੋਲਿਊਸ਼ਨ ਘਟਾਉਣ ਲਈ। ਹੂੰ।